ਇਸ ਵਕਤ ਅਸੀਂ ਮੌਜੂਦ ਹਾਂ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ, ਜਿੱਥੋਂ ਸੰਗਤਾਂ ਜਿਹੜੀਆਂ ਨੇ ਦੂਰਬੀਨ ਦੇ ਰਾਹੀਂ ਗੁਰਦੁਆਰਾ ਸ਼੍ਰੀ Kartarpur ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀਆਂ। ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜਾ ਭਾਰਤ ਵਾਲੇ ਪਾਸੇ ਤੋਂ ਪੁਲ ਬਣਿਆ, ਦੋ ਹਜ਼ਾਰ ਉੱਨੀ ਚ ਜਦੋਂ ਲਾਂਘਾ ਖੁੱਲ੍ਹਾ ਸੀ ਇਹ ਪੁਲ ਬਣ ਚੁੱਕਾ ਸੀ, ਪਰ ਹੁਣ ਪਾਕਿਸਤਾਨ ਵਾਲੇ ਪਾਸੇ ਤੋਂ ਪੰਜ ਸਾਲ ਬਾਅਦ ਜਿਹੜਾ ਆ ਇਹ ਪੁਲ ਬਣਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਪਾਕਿਸਤਾਨ ਦਾ ਝੰਡਾ ਔਰ ਨਾਲ ਉੱਥੋਂ ਸਿੱਧਾ ਜਿਹੜਾ ਗੁਰਦੁਆਰਾ ਸ਼੍ਰੀ Kartarpur ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਜਾਂਦੇ ਆ। ਔਰ ਇਹ ਪੁਲ ਤਿਆਰ ਨਾ ਹੋਣ ਕਾਰਨ ਸੰਗਤਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਪੁਲ ਦੇ ਉੱਪਰ ਦੋਨਾਂ ਮੁਲਕਾਂ ਵੱਲੋਂ ਜਿਹੜੇ ਆ ਗੇਟ ਵੀ ਲਗਾ ਦਿੱਤੇ ਗਏ ਆ। ਇਸੇ ਹੀ ਪੁਲ ਰਾਹੀਂ ਜਿਹੜੀਆਂ ਹੁਣ ਸੰਗਤਾਂ ਨੇ ਬਹੁਤ ਜਲਦੀ ਦੋਨਾਂ ਮੁਲਕਾਂ ਦੀ ਹੁਣ ਜਿਹੜੀ ਮੀਟਿੰਗ ਹੋਣ ਜਾ ਰਹੀ ਆ, ਔਰ ਮੀਟਿੰਗ ਤੋਂ ਬਾਅਦ ਇਹ ਜਿਹੜੇ ਦੋਹਰੇ ਪੁਲ ਆ, ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਖੋਲ੍ਹ ਦਿੱਤੇ ਜਾਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੋਂ ਜਿਹੜਾ ਵਪਾਰ ਦੀ ਇੱਕ ਬਹੁਤ ਵੱਡੀ ਆਸ ਬੱਝੀ ਹੈ, ਕਿਉਂਕਿ ਪਹਿਲੀ ਵਾਰੀ ਹੈ ਜਿਹੜਾ ਇਹ ਇੱਡਾ ਮਜ਼ਬੂਤ ਪੁਲ ਬਣ ਚੁੱਕਾ। ਇੱਥੋਂ ਦੇ ਜਿੰਨੇ ਮਰਜ਼ੀ ਟੈਰੀ ਟਰੱਕ, ਜਿੰਨਾ ਮਰਜ਼ੀ ਸਮਾਨ ਇੱਥੋਂ ਦੀ ਜਿਹੜਾ ਲਿਜਾਇਆ ਜਾ ਸਕਦਾ। ਜਿਵੇਂ ਦੋਨੋਂ ਪੁਲ ਮਿਲ ਗਏ ਨੇ, ਜੇਕਰ ਦੋਨਾਂ ਸਰਕਾਰਾਂ ਦੇ, ਭਾਰਤ ਤੇ ਪਾਕਿਸਤਾਨ ਸਰਕਾਰਾਂ ਦੇ ਦਿਲ ਵੀ ਮਿਲ ਜਾਣ ਤੇ ਦੋਨਾਂ Punjab ਾਂ ਦਾ ਜਿੱਥੇ ਬਹਾਰ ਆ ਜਾਏਗੀ, ਉੱਥੇ ਦੋਨੋਂ ਜਿਹੜੇ ਮੁਲਕ ਆ ਉੱਨਤੀ ਦੇ ਤਰੱਕੀ ਦੇ ਰਾਹ ਵੱਲ ਵੀ ਵਧਣਗੇ। ਤੁਸੀਂ ਦੇਖ ਸਕਦੇ ਹੋ ਕਿ ਦੂਰਬੀਨ ਦੇ ਰਾਹੀਂ ਜਿਹੜੀਆਂ ਸੰਗਤਾਂ ਨੇ ਪੂਰੇ ਦਰਸ਼ਨ ਦਿਦਾਰੇ ਇੱਥੋਂ ਕਰ ਰਹੀਆਂ ਨੇ। ਜਿਹੜੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਉਹ ਪਾਸਪੋਰਟ ਦੀ ਅਣਹੋਂਦ ਹੋਣ ਕਾਰਨ ਔਰ ਵੀਹ ਡਾਲਰ ਦੀ ਫੀਸ ਨਾ ਹੋਣ ਦੇ ਕਾਰਨ ਸੰਗਤਾਂ ਜਿਹੜੀਆਂ ਨੇ ਗੁਰਦੁਆਰਾ ਸ਼੍ਰੀ Kartarpur ਸਾਹਿਬ ਦੇ ਪੂਰੇ ਦਰਸ਼ਨ ਦਿਦਾਰੇ ਨਹੀਂ ਕਰ ਸਕਦੀਆਂ। ਇਸੇ ਕਾਰਨ ਇੱਥੇ ਜਿਹੜੀਆਂ ਦੂਰਬੀਨਾਂ ਲੱਗੀਆਂ ਹੋਈਆਂ ਨੇ ਔਰ ਦੂਰਬੀਨ ਦੇ ਰਾਹੀਂ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੀਆਂ। ਅੱਜ ਵੀ ਪੰਜ ਸੌ ਦੇ ਕਰੀਬ ਜਿਹੜੀ ਸੰਗਤ ਹੈ Kartarpur ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਗਈ ਹੈ ਔਰ ਰੋਜ਼ਾਨਾ ਜਿਹੜੀ ਆ ਸੰਗਤ ਇਸੇ ਤਰ੍ਹਾਂ ਜੰਮਦੀ ਜਾਂਦੀ ਹੈ ਔਰ ਸਾਢੇ ਤਿੰਨ ਲੱਖ ਦੇ ਕਰੀਬ ਸੰਗਤਾਂ ਜਿਹੜੀਆਂ ਨੇ ਨਾਨਕ ਨਾਮ ਲੇਵਾ ਸੰਗਤਾਂ ਗੁਰਦੁਆਰਾ Kartarpur ਸਾਹਿਬ ਦੇ ਦਰਸ਼ਨ ਦਿਦਾਰੇ ਕਰ ਚੁੱਕੀਆਂ ਨੇ। ਔਰ ਹੁਣ ਇਹ ਕੰਡਿਆਲੀ ਤਾਰ ਦੇ ਉੱਪਰ ਜਿਹੜਾ ਪੁਲ ਆ, ਇਹ ਪੁਲ ਦੇ ਨਾਲ ਜਿਹੜਾ ਦੋਨਾਂ ਮੁਲਕਾਂ ਦੇ ਵਿੱਚ ਹੁਣ ਜਿੱਥੇ ਅਮਨ ਦਾ ਲਾਂਘਾ ਮੁੜ ਤੋਂ ਸ਼ੁਰੂ ਹੋਣ ਦੀ ਜਿਹੜੀ ਆਸ ਬੱਝ ਗਈ ਆ, ਵਪਾਰ ਹੋਣ ਦੀ ਆਸ ਬੱਝ ਗਈ ਆ, ਉੱਥੇ ਜਿਹੜੇ ਸ਼ਰਧਾਲੂ ਨੇ ਜਦੋਂ ਹੜ੍ਹਾਂ ਦੇ ਦਿਨਾਂ ਦੇ ਵਿੱਚ ਜਾਂ ਜਿਹੜੀ ਸਖਤ ਸੁਰੱਖਿਆ ਥਾਣੀ ਲੰਘਣਾ ਪੈਂਦਾ ਸੀ, ਉਹ ਵੀ ਹੁਣ ਥੋੜ੍ਹੀ ਜਿਹੀ ਸੌਖ ਹੋ ਜਾਵੇਗੀ, ਕਿਉਂਕਿ ਇਹ ਜਿਹੜਾ ਪੁਲ ਬਣਨ ਦੇ ਨਾਲ ਦੋਹਾਂ ਮੁਲਕਾਂ ਦੇ ਵਿੱਚ ਇੱਕ ਜਿਹੜੀ ਸਾਂਝ ਦਾ ਜਿੱਥੇ ਇੱਕ ਪ੍ਰਤੀਕ ਬਣੇਗਾ, ਉੱਥੇ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਇੱਕ ਵਪਾਰ ਵੀ ਵਧਣ ਦੀ ਸੰਭਾਵਨਾ। ਔਰ ਜਿੱਥੇ ਸ਼ਰਧਾਲੂ ਨੇ ਗੁਰਦੁਆਰਾ ਸ਼੍ਰੀ Kartarpur ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ, ਇਸੇ ਪੁਲ ਰਾਹੀਂ ਜਲਦ ਜਿਹੜਾ ਆ ਸੰਗਤਾਂ ਨਿਰਵਿਘਨ ਗੁਰਦੁਆਰਾ ਸ਼੍ਰੀ Kartarpur ਸਾਹਿਬ ਦੇ ਦਰਸ਼ਨ ਦਿਦਾਰੇ ਕਰ ਸਕਣਗੀਆਂ। ਸਹਿਯੋਗੀ ਕੈਮਰਾਮੈਨ ਗੋਰੇ ਦੇ ਨਾਲ ਰਜਿੰਦਰ ਧਾਲੀਵਾਲ, PTC News, Bharat Pak ਕੌਮਾਂਤਰੀ ਸਰਹੱਦ, ਡੇਰਾ ਬਾਬਾ ਨਾਨਕ।